ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਅੱਜ ਜੀ ਅਸੀਂ ਗੁਰਦੁਆਰਾ ਸਾਹਿਬ, ਕਾਫੀ ਦਿਨ ਹੋ ਗਏ ਸੰਥਿਆ ਦੇ ਕੇ ਆਉਂਦੇ ਹੁੰਦੇ ਸੀ ਬੱਚਿਆਂ ਨੂੰ, ਤੇ ਅੱਜ ਅਸੀਂ ਜਾਣਾ 2 ਵਜੇ, ਠੀਕ ਹੈ। 2 ਵਜੇ ਨਾ ਉੱਥੇ ਬੱਚਿਆਂ ਦਾ 4 ਵਜੇ ਪੇਪਰ ਅੱਜ ਧਾਰਮਿਕ ਪੇਪਰ ਹੈ, ਗੁਰਬਾਣੀ ਚੋਂ ਹੀ ਆ, ਨੌਵੇਂ ਪਾਤਸ਼ਾਹ ਦੇ ਸ਼ਲੋਕ ਜਿਹੜੇ ਉਹਨਾਂ ਚੋਂ ਹੀ ਆ। ਤੇ ਦੇਖ ਲਓ ਵੀ ਅਸੀਂ 2 ਦਿਨ ਹੀ, ਵੀ ਅਸੀਂ ਸੋਮਵਾਰ ਤੋਂ ਬੱਚਿਆਂ ਨੂੰ ਪੜ੍ਹਾਉਣ ਲੱਗੇ ਹਾਂ। ਤੇ ਕੱਲ੍ਹ ਤੱਕ, ਪਰਸੋਂ ਤੱਕ ਬੱਚੇ ਵਧੀਆ ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹਨ ਲੱਗ ਗਏ, ਬਹੁਤ ਵਧੀਆ ਸ਼ੁੱਧ ਪੜ੍ਹਨ ਲੱਗ ਗਏ ਸੀ, ਠੀਕ ਹੈ। ਹੁਣ ਜਦੋਂ ਪਹਿਲਾਂ ਉਹਨਾਂ ਨੂੰ ਸ਼ਲੋਕ ਹੀ ਨਹੀਂ ਪਤਾ ਵੀ ਸ਼ਲੋਕ ਵੀ ਹੈਗੇ ਜਾਂ ਸ਼ਲੋਕ ਕੀ ਹੈ ਜਾਂ ਕਿਹੜੇ ਗੁਰੂ ਦੀ ਬਾਣੀ ਹੈ, ਇਹ ਸ਼ਲੋਕ ਕਿਹੜੇ ਗੁਰੂ ਦੇ ਆ। ਤੇ ਹੁਣ ਸਾਰਾ ਕੁਛ ਕੱਲ੍ਹ ਬਾਬਾ ਜੀ ਨੂੰ ਵੀ ਸੁਣਾਇਆ ਬੱਚਿਆਂ ਨੂੰ। ਬਾਬਾ ਜੀ ਨੇ ਕਿਹਾ ਜਿਹੜੇ ਮਰਜ਼ੀ ਬੱਚੇ ਨੂੰ ਕਹਿ ਦਿਓ। ਇੱਕ ਦੋ ਬੱਚੇ ਉਹ ਵੀ ਛੋਟੇ ਹਜੇ ਕਰਕੇ, ਬਾਕੀ ਸਾਰੇ ਬੱਚੇ ਵਧੀਆ ਸ਼ਲੋਕ ਸੁਣਾਇਆ। 2 ਤੋਂ 3:30, 3:45 ਵਜੇ ਤੱਕ ਤਾਂ ਉਹਨਾਂ ਦੀ ਕਲਾਸ ਲਾਵਾਂਗੇ ਅਸੀਂ। ਜਿਹੜਾ ਕੋਈ ਰਹਿ ਗਿਆ ਕੋਈ ਉਹਨਾਂ ਤੋਂ ਪੁੱਛਿਆ ਦੱਸਾਂਗੇ, ਸਮਝਾਵਾਂਗੇ ਉਹਨਾਂ ਨੂੰ। ਉਹ ਤੋਂ ਬਾਅਦ 4 ਵਜੇ ਉਹਨਾਂ ਦਾ ਪੇਪਰ ਸ਼ੁਰੂ ਆ, 4 ਤੋਂ ਮਤਲਬ 6 ਵਜੇ ਤੱਕ, ਤੇ 1.5 ਘੰਟੇ ਦਾ ਪੇਪਰ ਆ, 5:30 ਤੱਕ ਹੋਊਗਾ, 4 ਤੋਂ 6 ਤੱਕ ਹੀ ਹੋਊਗਾ, ਕਿਉਂਕਿ ਬੱਚਿਆਂ ਨੂੰ ਬਿਠਾਉਂਦਿਆਂ ਕਰਦਿਆਂ ਵੀ ਟਾਈਮ ਲੱਗ ਜਾਂਦਾ ਹੈ ਨਾ। ਤੇ ਇਸ ਕਰਕੇ ਦੇਖੋ ਅੱਜ ਬੱਚੇ ਕਿੰਨੇ ਕੁ ਪਾਣੀ 'ਚ। ਵੈਸੇ ਤਾਂ ਪਹਿਲਾਂ ਬੱਚੇ ਸਾਡੇ ਦੋ ਬੱਚੇ ਪਹਿਲਾਂ ਹੋ ਗਿਆ ਬਹੁਤ ਟਾਈਮ ਸਰਦਾਰ ਜੀ ਦੇ ਬਿਮਾਰ ਹੋਣ ਤੋਂ, ਬਿਮਾਰ ਹੋ ਗਏ ਸਰਦਾਰ ਜੀ, ਬਾਬਾ ਜੀ ਬਾਹਲੇ ਕਹਿਣ ਲੱਗ ਗਏ, ਉਹ ਲੈ ਜਾਂਦੇ ਛੱਡ ਜਾਂਦੇ ਸਾਨੂੰ, ਕਹਿੰਦੇ ਵੀ ਅਸੀਂ ਤੁਹਾਨੂੰ ਲੈ ਵੀ ਜਾਇਆ ਕਰਾਂਗੇ, ਛੱਡ ਵੀ ਜਾਇਆ ਕਰਾਂਗੇ, ਸਾਡੇ ਬੱਚਿਆਂ ਨੂੰ ਕਰਾ ਦਿਓ ਤੁਸੀਂ। ਫਿਰ ਦੋ ਵਾਰੀ ਹਟ ਹਟ ਕੇ ਵਿੱਚੋਂ ਲਾ ਦਿੰਦਾ ਘੰਟਾ, 2 ਘੰਟੇ ਲਾ ਦਿੰਦੇ ਆ ਸਰਦਾਰ ਜੀ। ਫਿਰ ਮੈਨੂੰ ਵੀ ਬੈਠਣਾ ਔਖਾ ਲੱਗਦਾ ਬਾਹਲਾ ਚਿਰ, ਇਹ ਵੀ ਬਾਹਲਾ, ਇਹ ਤਾਂ ਚਲੋ ਬਿਮਾਰ ਹੈ, ਬੈਠ ਨਹੀਂ ਸਕਦੇ। ਤੇ ਐਂ ਕਰਕੇ ਕਿਉਂਕਿ ਉਦੋਂ ਭਰਾਇਆ ਸੀ ਨਾ ਇਹਨਾਂ ਨੇ ਬਾਹਲੇ ਚਿਰ ਦਾ। ਤੇ ਉਦੋਂ ਪਹਿਲਾਂ ਸਾਡੇ ਬੱਚੇ ਨਾ ਅਕੈਡਮੀ 'ਚ ਗਏ ਸੀ, ਤਿੰਨ ਚਾਰ ਬੱਚੇ ਗਏ ਸੀ। ਇੱਕ ਬੇਟੀ ਨੇ ਕੀ ਕੀਤਾ ਸੀ, ਇਹ ਕੀਰਤਨ ਸੋਹਲਾ ਹੁੰਦਾ, ਉਹਦੇ 'ਚ ਨਾ ਜੈ ਘਰ ਕੀਰਤ ਆਖੀਏ ਹੁੰਦਾ ਵਾ, ਹੁੰਦਾ ਜੈ ਘਰ ਕੀਰਤ ਆਖੀਏ ਕਰਤੇ ਕਾ ਹੋਏ ਸਮਾਰੋ, ਜੈ ਘਰ ਕੀਰਤ ਆਖੀਏ ਕੁਝ ਹੁੰਦਾ। ਤੇ ਬੱਚੇ ਨੇ ਨਾ ਜੇਕਰ ਕਹਿਤਾ ਸੀਗਾ, ਉਹਦੇ 'ਚੋਂ ਉਹ ਰਹਿ ਗਈ ਸੀਗੀ ਬੇਟੀ। ਤੇ ਬਾਕੀ ਸਾਡੇ ਤਿੰਨ ਬੱਚੇ ਫਸਟ, ਸੈਕੰਡ, ਥਰਡ ਆਏ ਸੀਗੇ ਅਕੈਡਮੀ 'ਚੋਂ, ਤੇ ਉਹਨਾਂ ਨੂੰ ਪ੍ਰਾਈਜ਼ ਮਿਲੇ ਸੀ, ਇਨਾਮ ਮਿਲੇ ਸੀਗੇ। 2 ਸਾਲ ਹੋ ਗਏ ਉਸ ਗੱਲ ਨੂੰ। ਤੇ ਹੁਣ ਉਹ ਤੋਂ ਬਾਅਦ ਹੁਣ ਬੱਚਿਆਂ ਦਾ ਸਾਡੇ ਪੇਪਰ ਹੈ, ਕਿਉਂਕਿ ਵਿੱਚੇ ਬਿਮਾਰ ਹੋ ਗਏ, ਫਿਰ ਹੁਣ ਬੱਚਿਆਂ ਦਾ ਪੇਪਰ ਸੀ। ਉਹ ਤੋਂ ਬਾਅਦ ਬੱਚਿਆਂ ਦਾ ਇੱਕ 30 ਤਰੀਕ ਨੂੰ ਪੇਪਰ ਹੈ। ਤੇ ਦੇਖੋ ਹੁਣ ਛੋਟੇ ਬੱਚੇ ਦਾ 5 ਤੋਂ 11 ਸਾਲ ਤੱਕ ਦਾ ਜਪਜੀ ਸਾਹਿਬ ਦਾ, ਤੇ ਉਹ ਤੋਂ ਬਾਅਦ ਉੱਪਰ ਹੈਗਾ ਵਾ 12 ਤੋਂ ਅੱਗੇ ਬੱਚੇ ਜੋ ਵੀ ਹੈ ਉਹਨਾਂ ਦਾ ਹੈਗਾ ਦਾ ਨੌਵੇਂ ਪਾਤਸ਼ਾਹ ਦੇ ਸ਼ਲੋਕ ਦਾ। ਤੇ ਚਲੋ ਪਰਮਾਤਮਾ ਕਿਰਪਾ ਕਰੇ, ਦੋ ਬੱਚੇ ਵੀ ਆ ਜਾਣ ਨਾ ਸਾਡੇ ਉਹਦੇ ਵਿੱਚ, ਸਾਨੂੰ ਤਾਂ ਵੀ ਬੱਲੇ ਬੱਲੇ ਆ, ਕਿਉਂਕਿ ਬੱਚਿਆਂ ਨੂੰ ਕੁਛ ਵੀ ਨਹੀਂ ਪਤਾ, ਜਪਜੀ ਸਾਹਿਬ ਵੀ ਨਹੀਂ ਸੀ ਪਤਾ।
ਚੱਲ ਸਾਨੂੰ ਤਾਂ ਐਂ ਹੈ ਵੀ ਬੱਚੇ ਚੱਲ ਗੁਰਬਾਣੀ ਨਾਲ ਜੁੜ ਰਹੇ ਆ, ਹੈ ਨਾ, ਇੰਨਾ ਹੀ ਬਹੁਤ ਹੈ ਵੀ ਬੱਚੇ ਗੁਰਬਾਣੀ ਨਾਲ ਜੁੜਨਗੇ, ਹੈ ਨਾ, ਕੁਛ ਸੋਝੀ ਆਊਗੀ, ਕੁਛ ਨਸ਼ਿਆਂ ਤੋਂ ਬਚਣਗੇ, ਕੁਛ ਹੈ ਨਾ। ਅਤੇ ਸਾਨੂੰ ਤਾਂ ਇੰਨਾ ਹੀ ਆ ਵੀ ਆਪਾਂ ਜੇ ਕਿਸੇ ਦਾ ਭਲਾ ਕਰਾਂਗੇ ਤਾਂ ਆਪਦਾ ਭਲਾ ਹੋਊਗਾ। ਸਾਨੂੰ ਕਿਸੇ ਨੇ ਕੁਐਸਚਨ ਕੀਤਾ, ਕਹਿੰਦੇ ਕਿ ਵੀ ਤੁਸੀਂ ਇੰਨਾ ਲੋਕ ਬੱਚਿਆਂ ਨੂੰ ਜੋੜ ਰਹੇ ਆ ਜੀ ਤੁਸੀਂ ਗੁਰਬਾਣੀ ਨਾਲ, ਹੈ ਨਾ, ਅਤੇ ਤੁਸੀਂ ਉਹ ਕਰ ਰਹੇ ਆ, ਅਤੇ ਤੁਹਾਡੇ ਆਪਦੇ ਬੱਚੇ ਜੁੜੇ ਸੀ? ਮੈਂ ਕਿਹਾ ਮੇਰੇ ਤਾਂ ਬੱਚਿਆਂ ਨੂੰ ਮੈਂ ਛੋਟੇ ਛੋਟਿਆਂ ਨੂੰ ਜੋੜ ਲਿਆ ਸੀ। ਪ੍ਰਭਾਤ ਫੇਰੀਆਂ ਚੱਲਦੀਆਂ ਸੀ, ਮੈਂ ਆਪਦੇ ਛੋਟੇ ਛੋਟੇ ਬੱਚਿਆਂ ਨੂੰ ਲਿਜਾਂਦੀ ਹੁੰਦੀ ਸੀ ਨਾਲ ਉੱਥੇ, ਉਹ ਆਪ ਹੀ ਤਿਆਰ ਹੋ ਜਾਂਦੇ ਸੀ, ਜਾਂਦੇ ਸਾਡੇ। ਅਤੇ ਮੈਂ ਕਿਹਾ ਛੋਟੇ ਛੋਟੇ ਸੀ, ਮੇਰੀ ਗੁੜੀਆ ਤਾਂ ਮੇਰੀ ਸਾਰੀ ਸੈਕਿੰਡ ਕਲਾਸ 'ਚ ਸੀ ਅਤੇ ਬੇਟਾ ਮੇਰਾ ਮੈਨੂੰ ਲੱਗਦਾ ਫੋਰਥ ਫਿਫਥ 'ਚ ਸੀਗਾ। ਅਤੇ ਮੈਂ ਕਿਹਾ ਉਹ ਤਾਂ ਮੈਥੋਂ ਪਹਿਲਾਂ ਉੱਠ ਖੜ੍ਹਦੇ ਸੀ, 4 ਤੋਂ ਵੀ ਪਹਿਲਾਂ। ਅਤੇ ਮੈਂ ਕਿਹਾ ਸਕੂਲ ਦੇ ਟਾਈਮ ਨੂੰ ਜਦੋਂ ਸੈਂਟ ਜ਼ੇਵੀਅਰ 'ਚ ਪੜ੍ਹਦੇ, 6 ਵਜੇ ਵੈਨ ਸੀ, ਉਦੋਂ ਨੂੰ ਅਸੀਂ ਆ ਜਾਂਦੇ ਸੀ ਵਾਪਸ। ਮੈਂ ਕਿਹਾ ਮੈਂ ਤਾਂ ਬਹੁਤ ਜੋੜੀ ਸੀ, ਹੁਣ ਜੇ ਆਪ ਹੀ ਟੁੱਟ ਗਏ ਤਾਂ ਇਹਦੇ 'ਚ ਕੀ ਕਹਿਣਾ ਵਾ, ਹੈ ਨਾ, ਆਪ ਹੀ ਨਹੀਂ ਜੁੜੇ। ਅਤੇ ਬੇਟਾ ਤਾਂ ਮੇਰਾ ਦੇਖ ਲਓ ਇੰਨਾ ਐਂ ਜਪਜੀ ਸਾਹਿਬ ਉਹਨੂੰ ਵਧੀਆ ਆਉਂਦਾ ਸੀਗਾ, ਮੈਂ ਸੰਥਿਆ ਦਵਾਈ ਸੀ ਉਦੋਂ। ਚਲੋ ਹੁਣ ਤਾਂ ਆਪ ਨੂੰ ਵੀ ਆਉਂਦਾ ਵਧੀਆ, ਕੋਈ ਇਹੋ ਜਿਹੀ ਚੱਕਰ ਨਹੀਂ। ਉਦੋਂ ਮੈਂ ਨਾ ਉੱਥੇ ਗੁਰਦੁਆਰਾ ਸਾਹਿਬ ਸੀ ਸਾਡੇ ਖਾਲਸਾ ਦੀਵਾਨ ਜਿਹੜਾ ਉੱਧਰ ਰੇਲਵੇ ਲਾਈਨ 'ਤੇ ਆ, ਉੱਥੇ ਸੀਗਾ ਇੱਕ ਮੁੰਡਾ, ਬਾਬਾ ਸੀ ਜਿਹੜਾ ਗਿਆਨੀ, ਉਹ ਤੋਂ ਮੈਂ ਬੱਚੇ ਨੂੰ, ਆਪਣੇ ਬੇਟੇ ਨੂੰ ਸੰਥਿਆ ਦਵਾਈ ਸੀ। ਫਿਰ ਮੈਂ ਘਰੇ ਵੀ ਪੜ੍ਹਾਉਂਦੀ ਹੁੰਦੀ ਸੀ, ਪਰ ਮੈਂ ਪਾਠ ਕਰਨਾ, ਇਹਨਾਂ ਨੇ ਕਹਿਣਾ ਕਰਨ ਬੈਠੋ ਵੀ ਐਂ। ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ, ਹੁਣ ਜੇ ਆਪ ਹੀ ਨਹੀਂ ਉਹ ਲੱਗੇ, ਹੈ ਨਾ, ਗਲਤ ਸੰਗ 'ਚ ਉਹੋ ਜਿਹੀ 'ਚ ਫਸ ਗਏ, ਜਿਹੋ ਜਿਹੇ ਸੀਗੇ ਸੰਗਤ, ਉਹੋ ਜਿਹੇ 'ਚ ਉਹੋ ਜਿਹੇ ਹੋ ਗਏ, ਹੈ ਨਾ। ਸੰਗਤ ਫਸਣੀ ਹੈ ਜਦੋਂ ਕਿਸੇ ਨੇ ਪਾਠ ਨਹੀਂ ਕਰਨਾ, ਕਿਸੇ ਨੂੰ ਪਤਾ ਹੀ ਨਹੀਂ, ਹੈ ਨਾ, ਉਹੋ ਜਿਹੇ ਬੱਚਿਆਂ ਦੇ ਨਾਲ ਰਹਿਣਾ, ਫਿਰ ਉਹੋ ਜਿਹੇ ਗਲਤ ਕੰਮ ਉਹੋ ਜਿਹੇ ਬੱਚੇ ਨੇ ਕਰਨੇ ਵੀ ਜਿਵੇਂ ਹੁਣ ਮੰਨ ਲਿਆ ਕਿਸੇ ਨੇ ਪਾਠ ਕਰਨਾ ਹੀ ਨਾ, ਹੈ ਨਾ, ਪਾਠ ਦਾ ਪਤਾ ਹੀ ਨਹੀਂ, ਗੁਰਬਾਣੀ ਦਾ ਪਤਾ ਹੀ ਨਹੀਂ। ਸਿੱਖ ਹੋ ਕੇ ਵੀ ਬੱਚਿਆਂ ਨੂੰ ਪਤਾ ਨਹੀਂ, ਸਿੱਖਾਂ ਦੇ ਬੱਚੇ ਹੋ ਕੇ ਕੁਛ ਨਹੀਂ ਪਤਾ ਗੁਰਬਾਣੀ ਕੀ ਚੀਜ਼ ਹੈ। ਪਰ ਮੇਰੇ ਬੱਚੇ ਐਂ ਭਲਾ ਲੱਗ ਗਿਆ, ਮੇਰੇ ਬੇਟੇ ਨੇ ਕੇਸ ਕਟਾ ਤੇ, ਪਰ ਸਾਡੀ ਸਿੱਖੀ ਇੰਨੀ ਕੁੱਟ ਕੁੱਟ ਭਰੀ ਹੋਈ ਆ ਵੀ ਉਹ ਸਿੱਖੀ ਤੋਂ ਵੀ ਉਹ ਇਹ ਨਹੀਂ ਕਹਿਣਗੇ ਵੀ ਅਸੀਂ ਸਿੱਖ ਨਹੀਂ ਗੇ, ਠੀਕ ਹੈ, ਵੀ ਉਹ ਇਹ ਨਹੀਂ ਕਹਿਣਗੇ ਵੀ ਅਸੀਂ ਸਿੱਖ ਨਹੀਂ, ਜਾਂ ਉਹ ਕ੍ਰਿਸਚਨ ਬਣ ਜਾਣਗੇ, ਜਾਂ ਉਹ ਮੁਸਲਮਾਨ ਬਣ ਜਾਣਗੇ, ਜਾਂ ਉਹ ਗੋਰੇ ਬਣ ਜਾਣਗੇ। ਮੇਰੇ ਇੰਨਾ ਕੁ ਮੈਨੂੰ ਹੈਗਾ ਮੇਰੇ ਬੱਚਿਆਂ 'ਚ ਵੀ ਉਹ ਅਸੀਂ ਭਲਾ ਲੱਖ ਉਹਨਾਂ ਨੇ ਵਾਲ ਕਟਾਤੇ ਆ, ਠੀਕ ਹੈ, ਬੇਟੇ ਨੇ ਮੇਰੇ ਨੇ, ਪਰ ਉਹ ਉਹਨਾਂ ਦੇ ਵਿੱਚ ਸਿੱਖੀ ਆ। ਅੱਗੇ ਭਾਈ ਆਪਾਂ ਬਾਹਲੀ ਗਰੰਟੀ ਵੀ ਨਹੀਂ ਲੈਂਦੇ, ਮਨ ਮੁੜਦੇ ਦਾ ਪਤਾ ਵੀ ਨਹੀਂ, ਹੈ ਨਾ, ਕੋਈ ਉਹੋ ਜਿਹੀ ਸਲਾਹ ਦੇਤੀ ਕਿਸੇ ਨੇ, ਮਨ ਵੀ ਮੁੜ ਸਕਦਾ। ਪਰ ਮਨ ਮੁੜਦੇ ਵਿੱਚ ਵੀ ਜਿਹੜੀ ਸਿੱਖੀ ਇਹਨਾਂ ਦਾ ਖੂਨ ਦੇ ਵਿੱਚ ਹੈ, ਕਹਿੰਦੇ ਹਜ਼ਾਰਾਂ ਸਾਲ ਵੀ DNA ਬੰਦੇ ਦਾ ਚੇਂਜ ਨਹੀਂ ਹੁੰਦਾ। ਉਹ ਸਿੱਖ ਵੀ ਬਣ ਜੇ, ਹਿੰਦੂ ਸਿੱਖ ਬਣ ਜੇ, ਤਾਂ ਉਹਦਾ ਜਿਹੜਾ DNA ਹੋਊਗਾ ਹਿੰਦੂ ਦਾ ਹੀ ਹੋਊਗਾ, ਉਹਦੇ 'ਚ ਹਮਦਰਦੀ ਹਿੰਦੂ ਪ੍ਰਤੀ। ਅਤੇ ਹੁਣ ਲੱਖ ਸਾਡੇ ਕ੍ਰਿਸਚਨ ਬਣੀ ਜਾਂਦੇ ਆ ਭਾਈ ਸਾਡੇ, ਭੈਣ ਭਰਾ ਸਾਡੇ, ਪਰ ਉਹਨਾਂ ਜਿਹੜਾ DNA ਉਹ ਸਿੱਖ ਵਾਲਾ ਹੀ ਹੋਊਗਾ। ਉਹਨਾਂ ਨੂੰ ਗੁੜ੍ਹਤੀ ਸਿੱਖੀ 'ਚੋਂ ਮਿਲੀ ਹੋਈ ਹੈ, ਜੇ ਮਰਜ਼ੀ ਆ ਉਹ, ਠੀਕ ਹੈ, ਪਰ ਉਹਨਾਂ ਨੇ ਰਹਿਣਾ ਸਿੱਖੀ 'ਚ ਹੀ ਹੈ।
ਲਓ ਜੀ, ਅਸੀਂ ਗੁਰਦੁਆਰਾ ਸਾਹਿਬ ਚੱਲੇ ਹਾਂ 2 ਵੱਜ ਕੇ ਤੇ ਜਿੰਮੂ ਦੇਖੋ ਬੈਠਾ ਮੰਜੇ ਤੇ ਚੜ੍ਹਿਆ। ਜਿੰਮੂ ਕਹਿੰਦਾ ਮੈਨੂੰ ਬਿਸਕੁਟ ਦੇ ਦਿਓ ਇੱਥੇ। ਬਿਸਕੁਟ ਖਾਣੇ ਆ? ਦੇਖੋ ਕੰਨ ਕਿਵੇਂ ਚੱਕ। ਦੇ ਦਿੰਦੇ ਬੁੱਗੇ। ਲੈ ਪਾਊ ਪਾਊ ਬਿਸਕੁਟ ਖਾਊਗਾ, ਦੇ ਦਿੰਦੇ ਚੰਗਾ, ਹੁਣੇ ਦੇ ਦਿੰਦੇ ਜੀ। ਪੇਪਰ ਸ਼ੁਰੂ ਹੋ ਗਿਆ ਬੱਚਿਆਂ ਦਾ।
ਪਿਤਾ ਦਾ ਨਾਮ, ਹੈਲੋ, ਪਿਤਾ ਦਾ ਨਾਮ, ਉਮਰ ਤੁਹਾਡੀ ਕਿੰਨੀ ਬਣਦੀ ਹੈ ਇੱਥੇ, ਠੀਕ ਹੈ?
ਆੜਾ ਗਾ। ਆੜਾ ਭਾਗ ਤੇਰੇ ਕੋਲੇ।
ਤੇ ਸਕੂਲ ਬੋਰਡ ਤੇ ਜਮਾਤ ਕਿਹੜੀ ਹੈ? ਛੇਵੀਂ, ਠੀਕ ਹੈ। ਆ ਸਕੂਲ ਬੋਰਡ ਤੇ ਆਹ ਵਾਈਸੀ ਦਾ ਨਾਮ
ਆਪਦੀ ਆਪਦੀ ਕਲਾਸ ਲਿਖਣੀ ਆ, 6 ਮਹੀਨਾ ਲਿਖ ਦਿਓ ਸਾਰੀ। ਆਪਦੀ ਆਪਦੀ ਲਿਖਣੀ ਆ।
ਅੱਛਾ, ਵਾਈਸੀ ਦਾ ਨਾਮ ਤੁਸੀਂ ਲਿਖੋ ਗੁਰਪ੍ਰੀਤ ਸਿੰਘ, ਠੀਕ ਹੈ।
ਸਾਹਿਲ, 35 ਆਉਣੀ ਆ, 35 ਜ਼ਰੂਰ ਲਿਖਣੀ ਚੰਗਾ, ਉਹ ਨਹੀਂ ਛੱਡਣੀ ਗੀ, ਫਿਰ ਪੇਪਰ ਕੈਂਸਲ ਹੋ ਜਾਣਾ ਤੁਹਾਡਾ।
ਪਹਿਲੇ ਦੇ ਵਿੱਚ ਆਪਦਾ ਨਾਮ ਲਿਖੋ, ਨਾਲ ਫਿਰ ਦੂਜੇ ਮੰਨ ਲਓ ਉਮਰ ਲਿਖੋ, ਉਮਰ ਦੇ ਨਾਲ ਵਾਈਸੀ ਦੇ ਨਾਲ ਲਿਖੋ ਗੁਰਪ੍ਰੀਤ ਸਿੰਘ।
ਐਨੀ ਵਾਪਸ।
ਫਿਰ ਆਪਦੇ ਪਿਤਾ ਦਾ ਨਾਮ ਲਿਖੋ, ਆਪਦੇ ਪਿਤਾ ਦਾ ਨਾਮ ਲਿਖ ਲਿਆ ਤੁਸੀਂ।
ਵਾਪਸ।
ਤੇ ਤੁਹਾਡੀ ਕਿਹੜੀ ਜਮਾਤ ਹੈ, ਕਿਹੜੇ ਮਤਲਬ ਛੇਵੀਂ ਹੈ, ਸੱਤਵੀਂ ਹੈ, ਅੱਠਵੀਂ ਹੈ, ਨੌਵੀਂ ਹੈ, ਦਸਵੀਂ, ਠੀਕ ਹੈ, ਉਹ ਲਿਖੋ।
ਇੰਨੇ ਤਾਂ ਬੱਚਿਆਂ ਦੀ ਉਮੀਦ ਨਹੀਂ ਸੀ, ਹਨਾ ਸਾਹਿਲ? ਹੈ ਓਏ।
ਕਿਹੜਾ ਭਾਗ ਪਤਾ ਤੇਰੇ ਕੋਲੇ? ਆੜਾ।
ਹੈ ਸਾਹਿਲ, ਉਹਨੂੰ ਵੀ ਲਿਆਉਂਦਾ ਨਵਜੋਤ ਨੂੰ। ਉਹ ਕਾਹਤੋਂ ਨਹੀਂ ਆਈ?
ਉਹ ਵੀ ਕਹਿੰਦੀ ਮੈਂ ਤਾਂ ਆਉਂਦੀ ਨਹੀਂ।
ਉਹ ਵਿਆਹ 'ਚ ਹੀ ਆ?
ਹਾਂਜੀ।
ਅੱਛਾ।
ਹਾਂ।
ਚਲ ਮੈਂ ਕਿਹਾ ਕਿਤੇ ਘਰੇ ਆ ਗਈ। ਚਲ ਵਧੀਆ ਹੋ ਗਿਆ ਤੇ ਪੇਪਰ 'ਚ ਆ ਗਏ। ਦੇ ਕੇ ਬੈਠਾ। ਉਰੇ ਆ ਪੁੱਤਾ, ਉਰੇ ਆ। ਭੱਜ ਕੇ ਆ ਜਾ। ਆ ਲੈ, ਲੈ ਚਾਵਲ ਲੈਣੇ ਹੋਰ? ਆ ਜਾ, ਆਦੇ ਆਦੇ ਬ੍ਰੈਡ, ਆਦੇ ਬਿਸਕੁਟ। ਬੈਠਾ ਦੇਖੀ ਬਿਸਕੁਟ ਆਈਂ ਬੈਠਦਾ ਇਹ। ਅੱਜ ਅਸੀਂ ਗੁਰਦੁਆਰਾ ਸਾਹਿਬ, ਅੱਜ 6 ਵਜੇ ਹੁੰਦਾ, ਵੈਸੇ ਤਾਂ 6 ਵੱਜ ਜਾਂਦੇ ਆ। ਬੱਚਿਆਂ ਦਾ ਪੇਪਰ ਸੀਗਾ, ਦੱਸੇ ਸੀ। ਅਤੇ ਪਹਿਲਾਂ ਡੇਢ ਘੰਟਾ ਉਹਨਾਂ ਨੂੰ ਪੜ੍ਹਾਇਆ, ਫਿਰ 3:45, 3:30 ਉਹ ਆ ਗਏ ਪੇਪਰ ਲੈਣ ਵਾਲੇ। ਅਤੇ ਫਿਰ ਉਹ ਤੋਂ ਬਾਅਦ ਫਿਰ 4 ਵਜੇ ਪੇਪਰ ਸ਼ੁਰੂ ਹੋ ਗਿਆ। 2:45 ਹੀ ਬੱਚਿਆਂ ਨੂੰ ਸਮਝ ਲਓ 3:45 ਹੀ ਬਿਠਾਤਾ ਸੀ। 6 ਵਜੇ ਆਏ ਪੇਪਰ ਜਦੋਂ ਖਤਮ ਹੋਇਆ। ਇਹ ਆਉਂਦੇ ਨੂੰ ਆਰਾਮ ਨਾਲ ਸੁੱਤੀ ਪਈ ਹੁੰਦੀ ਵਿਚਾਰੀ।
ਪਰ ਅੱਜ ਇੰਨੀ ਗਰਮੀ ਸੀ ਨਾ ਮੇਰੇ ਮਾਲਕਾ, ਬਹੁਤ ਜ਼ਿਆਦਾ ਗਰਮੀ ਸੀ। ਤੇ ਹਜੇ ਵੀ ਦੇਖੋ ਕਿਵੇਂ ਐ ਸੁਬਾਹ ਸ਼ਾਮ ਮਾੜਾ ਜਿਹਾ ਫਰਕ ਜਿਹਾ ਸੁਬਾਹ ਜਿਹਾ ਪਿਆ, ਪਤਾ ਨਹੀਂ ਹਵਾ ਚੱਲਦੀ ਸੀ ਭਾਈ ਅੱਜ ਤਾਂ ਕਰਕੇ। ਜਿਉਂ ਦੇਖੋ ਪੱਤਾ ਵੀ ਨਹੀਂ ਹਿਲਦਾ, ਇੰਨਾ ਬੁਰਾ ਹਾਲ, ਬਹੁਤ ਜ਼ਿਆਦਾ। ਦੇਖੋ ਤੇ ਮੇਰੇ ਬੂਟੇ ਵੀ ਪਹਿਲਾਂ ਹੀ ਚਮਕਣ ਲੱਗ ਗਏ ਸੀ ਤੇ ਹੁਣ ਦੇਖੋ ਐਵੇਂ ਹੋ ਗਏ। ਉਹ ਪਰੇ ਉੱਥੇ ਖੜ੍ਹੇ ਸੀ ਜਿਹੜੇ ਮੈਂ ਪੱਟ ਤੇ ਸਾਰੇ, ਉਹ ਬਾਹਲਾ ਹੋ ਗਿਆ ਸੀ ਉਹਨਾਂ ਸਿੱਲਾ ਸਿੱਲਾ ਜਿਹਾ ਨਾ, ਸੁੱਕ ਨਹੀਂ ਰਿਹਾ ਸੀ ਥਾਂ। ਤੇ ਉਹ ਦੇਖੋ ਅੱਜ ਮੈਂ ਪਾਣੀ ਪਾਇਆ ਸੀ ਸੁਬਾਹ ਸੁਬਾਹ ਇਹਨਾਂ ਨੂੰ ਸਾਰਿਆਂ ਨੂੰ। ਵੈਸੇ ਤਾਂ ਪਾਣੀ ਤਾਂ ਕਹਿੰਦੇ ਸ਼ਾਮ ਨੂੰ ਪਾਉਣਾ ਚਾਹੀਦਾ, ਪਰ ਮੈਂ ਸੁਬਾਹ ਪਾਤਾ ਸੀ। ਚਲੋ ਅੱਜ ਮੈਂ ਤੇ ਜਿੰਮੂ ਨੇ ਚਾਵਲ ਬਣਾਏ ਸੀ, ਰਾਜਿਆਂ ਨੂੰ ਦਿੱਤੀ ਸੀ ਰੋਟੀ ਬਣਾ ਕੇ, ਕਹਿੰਦਾ ਚਾਵਲ ਬੰਦ ਹੈ। ਤੇ ਫਿਰ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਉਹ ਉਬਾਲ ਕੇ ਬਣਾ ਲਓ, ਕਹਿੰਦੇ ਉਹ ਦੇ ਦਿਓ, ਕੋਈ ਚੱਕਰ ਨਹੀਂ। ਫਿਰ ਮੈਂ ਉਬਾਲ ਲਏ ਸੀ। ਚਲੋ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਦੱਬ ਕੇ ਕਮੈਂਟ ਕਰ ਦਿਓ ਜੀ।